ਪਟਿਆਲਾ ਅਧੀਨ ਆਉਂਦੇ ਹਲਕਾ ਘਨੌਰ ਦੇ ਪਿੰਡ ਕਪੂਰੀ ਵਿਖੇ ਸ਼ੀਤਲਾ ਮਾਤਾ ਮਸਾਣੀ ਮੰਦਿਰ ਦੇ ਸੇਵਾਦਾਰਾਂ ਮਹੰਤ ਅਮਰੀਕ ਗਿਰ, ਮਹੰਤ ਸਰਬਜੀਤ ਗਿਰ, ਬੀਰਬਲ ਗਿਰ ਆਦਿ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਲੋਕਾਂ ਵੱਲੋਂ ਕਾਫੀ ਦੇਰ ਤੋਂ ਨਜਾਇਜ਼ ਧਮਕੀਆਂ ਦੇ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਮਹੰਤਾਂ ਅਨੁਸਾਰ ਇੱਥੇ ਸ਼ੀਤਲਾ ਮਾਤਾ ਮੰਦਿਰ ਲਗਭਗ ਛੇ ਸੌ ਸਾਲਾਂ ਤੋਂ ਸਥਿਤ ਹੈ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਵੱਲੋਂ ਮੰਦਿਰ ਦੀ ਸਾਂਭ ਸੰਭਾਲ ਤੇ ਸੇਵਾ ਕਾਰਜ ਕੀਤੇ ਜਾ ਰਹੇ ਹਨ ਅਤੇ ਮੰਦਿਰ ਨਾਲ ਸੰਬੰਧਿਤ ਸਾਰੇ ਦਸਤਾਵੇਜ਼ ਉਹਨਾਂ ਦੇ ਨਾਮ ਹਨ। ਉਹਨਾਂ ਕਿਹਾ ਕਿ ਮੰਦਿਰ ਦੇ ਰਸਤੇ ਸੰਬੰਧੀ ਕੇਸ ਮਾਨਯੋਗ ਅਦਾਲਤ ਵਿੱਚ ਚੱਲ ਰਿਹਾ ਹੈ। ਅਦਾਲਤ ਵੱਲੋਂ ਵਕੀਲਾਂ ਦੀ ਡਿਊਟੀ ਮੌਕਾ ਵੇਖਣ ਲਈ ਲਗਾਈ ਗਈ ਸੀ, ਜਿਨ੍ਹਾਂ ਵੱਲੋਂ ਜਦੋਂ ਮੰਦਿਰ ਦਾ ਨਕਸ਼ਾ ਵੇਖਿਆ ਗਿਆ ਤਾਂ ਉਹਨਾਂ ਵੇਖਿਆ ਕਿ ਮੰਦਿਰ ਦੇ ਨਕਸ਼ੇ ਵਿੱਚ ਕੋਈ ਰਸਤਾ ਨਹੀਂ ਹੈ, ਪਰ ਅੱਜ ਵੀ ਕੁਝ ਲੋਕ ਉਸ ਰਸਤੇ ਨੂੰ ਆਪਣਾ ਜੱਦੀ ਰਸਤਾ ਸਮਝ ਕੇ ਆਵਾਜਾਈ ਕਰ ਰਹੇ ਹਨ। ਉਹਨਾਂ ਦੱਸਿਆ ਕਿ ਉਹ ਮੰਦਿਰ ਦੇ ਚਾਰ ਚੁਫੇਰੇ ਤੋਂ ਦੀਵਾਰ ਕਰਨਾ ਚਾਹੁੰਦੇ ਹਨ, ਕਿਉਂਕਿ ਇੱਥੇ ਹਰ ਸਾਲ ਮਾਤਾ ਰਾਣੀ ਦਾ ਮੇਲਾ ਲੱਗਦਾ ਹੈ ਅਤੇ ਭਾਰੀ ਗਿਣਤੀ ਵਿੱਚ ਸ਼ਰਧਾਲੂ ਨਤਮਸਤਕ ਹੁੰਦੇ ਹਨ, ਜਿਸ ਦੇ ਚਲਦਿਆਂ ਬਰਸਾਤਾਂ ਦੇ ਮੌਸਮ ਦੌਰਾਨ ਇੱਥੇ ਟਰੈਕਟਰ, ਟਰਾਲੀਆਂ ਤੇ ਗੱਡੀਆਂ ਆਦਿ ਵਾਹਨ ਰਸਤੇ ਤੋਂ ਲੰਘਦੇ ਹਨ ਤਾਂ ਰਸਤਾ ਕੱਚਾ ਹੋਣ ਕਾਰਨ ਪੱਟਿਆ ਜਾਂਦਾ ਹੈ ਤੇ ਚਿੱਕੜ ਹੋ ਜਾਣ ਤੇ ਅਨੇਕਾਂ ਮੁਸ਼ਕਲਾਂ ਦਾ ਸ਼ਰਧਾਲੂਆਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਸਰਕਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦਾ ਹੱਲ ਜਲਦ ਕਰਵਾਇਆ ਜਾਏ ਅਤੇ ਕਿਸੇ ਨਾਲ ਵੀ ਕੋਈ ਝਗੜਾ ਆਦਿ ਨਾ ਹੋਵੇ। ਇਸ ਸੰਬੰਧੀ ਜਦੋਂ ਦੂਜੀ ਧਿਰ ਨਾਲ ਪੱਖ ਜਾਣਨ ਲਈ ਫੋਨ ਕੀਤਾ ਤਾਂ ਸੰਪਰਕ ਨਹੀਂ ਹੋ ਸਕਿਆ।
ਤੇ ਸਾਡੀ ਗੱਲ ਜੀ, ਇੱਥੇ ਲੜਾਈ ਵੀ ਕਰ ਚੁੱਕੇ ਜੀ ਪਿੰਡ ਵਾਲੇ, ਤੇ ਸਾਡੀ ਸੱਤ ਇਕਵੰਜਾ ਵੀ ਹੋ ਚੁੱਕੀ ਜੀ, ਤੇ ਇੱਕ ਸੌ ਪੰਤਾਲੀ ਦਾ ਕੇਸ ਵੀ ਪਾ ਚੁੱਕੇ ਜੀ ਨੇ ਕੋਰਟ ਕੇ ਵਿੱਚ। ਅਸੀਂ ਛੇ ਸੱਤ ਸਾਲ ਹੋ ਗਏ ਜੀ ਔਰ ਸਾਨੂੰ ਪਰੇਸ਼ਾਨ ਕਰਿਆ ਜਾ ਰਿਹਾ ਜੀ। ਤੇ ਦੂਸਰਾ ਨੰਬਰ ਜੀ, ਇੱਥੇ ਇਸਕੀ ਜ਼ਮੀਨ ਕੀ ਜੋ ਮਾਤਾ ਕੀ ਜ਼ਮੀਨ ਹੈ, ਦੋ ਦੋ ਵਿੱਘੇ ਦੋ ਵਿਸਵੇ ਬਣਦੀ ਹੈ। ਇਸਕੀ ਮਿਹਰਬਾਨੀ ਕਰ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਇਸਕੀ ਚਾਰ ਦੀਵਾਰੀ ਕਰਾਈ ਜਾਵੇ। ਹਾਂ, ਹੋਣੀ ਚਾਹੀਦੀ ਜੀ।
ਹਾਂਜੀ।
ਇਹ ਸਾਡੀ ਮਤਲਬ ਕਿ ਪੀੜ੍ਹੀ ਦਰ ਪੀੜ੍ਹੀ ਸੇਵਾ ਚੱਲਦੀ ਆ ਰਹੀ ਹੈ ਜੀ। ਅਸੀਂ ਸੇਵਾ ਕਰਦੇ ਆ ਰਹੇ ਹਾਂ ਜੀ। ਇਹ ਸਾਡੇ ਅੱਠਵੀਂ ਪੀੜ੍ਹੀ 'ਚ ਅਸੀਂ ਆ ਗਏ ਜੀ, ਸਾਡੇ ਬੱਚੇ ਨੌਵੀਂ ਪੀੜ੍ਹੀ 'ਚ ਆ ਗਏ ਜੀ।
ਤੁਹਾਡੇ ਬੱਚੇ?
ਹਾਂਜੀ ਹਾਂਜੀ।
ਠੀਕ ਹੈ ਜੀ, ਯਾਨੀ ਕਿ ਤੁਸੀਂ ਕਰਦੇ ਆ ਰਹੇ ਹੋ।
ਅਸੀਂ ਕਰਦੇ ਆ ਰਹੇ ਜੀ।
ਇਹ ਤੁਹਾਡੀ ਅੱਠਵੀਂ ਪੀੜ੍ਹੀ ਹੈ?
ਹਾਂਜੀ ਸਰ।
ਮੇਰਾ ਨਾਮ ਬੀਰਬਲ ਗਿਰ ਹੈ ਜੀ।
ਹਾਂਜੀ, ਦੱਸੋ ਵੀ।
ਅਸੀਂ ਜੀ, ਸਾਡੇ ਬਜ਼ੁਰਗ ਪਹਿਲਾਂ ਸ਼ੁਰੂ ਤੋਂ ਸੇਵਾ ਕਰਦੇ ਆ ਰਹੇ ਹਾਂ ਜੀ। ਹੁਣ ਸਾਡੀ ਅੱਗੇ ਅੱਠਵੀਂ ਪੀੜ੍ਹੀ ਹੈ ਜੀ, ਸੇਵਾ ਤੇ ਸੇਵਾ ਕਰਦੇ ਆ ਰਹੇ ਹਾਂ ਜੀ, ਡਿਊਟੀ ਤੇ ਡਿਊਟੀ ਨਿਭਾਉਂਦੇ ਆ ਰਹੇ ਹਾਂ ਜੀ। ਅਸੀਂ ਦੇਖੋ ਪਹਿਲਾਂ ਕੁਝ ਫੰਡ ਇਕੱਠਾ ਕਰਕੇ ਮਾਤਾ ਦਾ ਜੀ ਇਹ ਸਰੋਵਰ 'ਚ ਭਰਤ ਪਾਇਆ ਪੈਂਤੀ ਚਾਲੀ ਲੱਖ ਰੁਪਈਆ ਲਾ ਕੇ। ਕੁਝ ਕੁ ਬੰਦੇ ਸ਼ਰਾਰਤੀ ਪਿੰਡ ਦੇ, ਉਹ ਸਹੀ ਢੰਗ ਤੇ ਸੇਵਾ ਨਹੀਂ ਕਰਨ ਦਿੰਦੇ ਜੀ, ਇੱਥੇ ਕੰਮ ਨਹੀਂ ਚਾਹੁੰਦੇ ਉਹ ਵੀ ਮੰਦਿਰ ਦਾ ਸੁਧਾਰ ਹੋ ਜਾਵੇ, ਤਾਂ ਕਿ ਰਸਤੇ ਵਿੱਚ ਵੀ ਰੁਕਾਵਟਾਂ ਪਾਈਆਂ ਵੀ ਨੇ, ਕਿਸੇ ਨੇ ਰੂੜੀ ਲਾਈ ਵੀ ਹੈ, ਕਿਸੇ ਨੇ ਗੋਬਰ ਗਿਰੇ ਵੇ ਜੀ, ਤਾਂ ਕਿ ਮੰਦਿਰ ਦੇ ਅੱਗੇ ਹੀ ਫਰੰਟ 'ਤੇ ਬਹੁਤ ਗੰਦ ਪਾਇਆ ਵਾ ਜੀ। ਮਾਤਾ ਰਾਣੀ ਦਾ ਸਰੋਵਰ ਹੈ ਜੀ ਇਹ। ਇੱਥੇ ਲੋਕ ਸਰੋਵਰ ਦੇ ਵਿੱਚ ਪਹਿਲੇ ਨਹਾ ਕੇ ਵੀ ਜਾਂਦੇ ਤੇ ਜੀ, ਜਦ ਕਿ ਜਦ ਇਹ ਸਾਫ਼ ਸੀ ਜੀ। ਹੁਣ ਇਹ ਸਾਫ਼ ਨਹੀਂ ਰਿਹਾ ਜੀ, ਇਸਕੇ ਵਿੱਚ ਗੰਦਗੀ ਗਿਰਨ ਲੱਗੇ। ਇਸ ਕਾਰਨ ਜੀ ਅਸੀਂ ਇਹੀ ਹੱਥ ਬੰਨ੍ਹ ਕੇ ਰਿਕੁਐਸਟ ਕਰਦੇ ਹਾਂ ਜੀ ਵੀ ਮਾਤਾ ਦੇ ਅੱਗੇ ਸੁਧਾਰ ਹੋਵੇ ਜੀ, ਸਾਫ਼ ਸਫਾਈ ਹੋਵੇ, ਆਉਣ ਵਾਲੇ ਲੋਕ ਵੀ ਕਹਿਣ ਵੀ ਹਾਂ ਵੀ ਕਪੂਰੀ ਪਿੰਡ ਹੈਗਾ ਕੋਈ, ਜਿੱਥੇ ਬੱਚਿਆਂ ਦੇਣੇ ਵਾਲੀ ਮਾਤਾ ਦੀ ਸੁੱਖ ਮਨਜ਼ੂਰ ਹੁੰਦੀ ਹੈ। ਅਸ- ਅਸੀਂ ਇਹੀ ਕਹਿੰਦੇ ਹਾਂ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਮੰਦਿਰ ਦੇ ਅੱਗੇ ਗੰਦ ਨਾ ਪਾਇਆ ਜਾਏ ਮਾਤਾ ਦੇ ਸਰੋਵਰ ਦੇ ਵਿੱਚ, ਤਾਂ ਕਿ ਰਸਤਿਆਂ ਦੇ ਵਿੱਚ ਆਉਣ ਵਾਲੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਤਾਂ ਕਿ ਉਹ ਉਹ ਵੀ ਕਹਿਣ ਵੀ ਹਾਂ, ਅਸੀਂ ਕਪੂਰੀ ਮੰਦਿਰ 'ਚ ਗਏ ਹਾਂ, ਉੱਥੇ ਬਹੁਤ ਸਾਫ਼ ਸਫਾਈ ਹੈ। ਇਹ ਚਾਹੁੰਦੇ ਹਾਂ ਜੀ ਅਸੀਂ ਵੀ ਸਾਫ਼ ਸਫਾਈ ਹੋਣੀ ਚਾਹੀਦੀ ਹੈ।
ਠੀਕ ਹੈ।